ਪੰਜਾਬ ਦੀ ਸਿਆਸਤ 'ਚ ਆਮ ਆਦਮੀ ਪਾਰਟੀ ਨੇ ਖਲਬਲੀ ਤਾਂ ਮਚਾਈ ਹੋਈ ਹੈ, ਪਰ ਨਵਜੋਤ ਸਿੰਘ ਸਿੱਧੂ ਵੱਲੋਂ ਬਣਾਏ ਫਰੰਟ ਆਵਾਜ਼ੇ ਪੰਜਾਬ ਦੇ ਚਰਚੇ ਵੀ ਲੋਕਾਂ ਦੀ ਜ਼ੁਬਾਨ ਤੇ ਨੇ। ਸਿੱਧੂ ਨੇ ਫਰੰਟ ਨੂੰ ਪਾਰਟੀ 'ਚ ਤਬਦੀਲ ਨਾ ਕਰਨ ਦਾ ਫੈਸਲਾ ਕੀ ਲਿਆ, ਸਿਆਸੀ ਪਾਰਟੀਆਂ ਨੇ ਇਸ ਤੇ ਡੋਰੇ ਪਾਉਣੇ ਸ਼ੁਰੂ ਕਰ ਦਿੱਤੇ। ਕੱਲ ABP Sanjha ਨੂੰ ਦਿੱਤੇ ਇੰਟਰਵਿਊ 'ਚ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਨੇ ਚੌਥੇ ਫਰੰਟ ਦੇ ਲੀਡਰਾਂ ਨੂੰ ਸੱਦਾ ਦਿੱਤਾ ਕਿ ਉਹ ਪਾਰਟੀ ਦੇ ਸੰਵਿਧਾਨ ਮੁਤਾਬਕ ਰਾਬਤਾ ਕਾਇਮ ਕਰਨ, ਪਾਰਟੀ ਉਹਨਾਂ ਦਾ ਸਵਾਗਤ ਕਰੇਗੀ। ਘੁੱਗੀ ਦੇ ਬਿਆਨ ਦਾ ਸਿਮਰਜੀਤ ਸਿੰਘ ਬੈਂਸ ਨੇ ਵੀ ਬਾਖੂਬੀ ਜਵਾਬ ਦਿੱਤਾ। ਉਹਨਾਂ ਕਿਹਾ ਕਿ ਘੁੱਗੀ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਐਕਸ਼ਨ 'ਚ ਆਉਣ।
ਉਹਨਾਂ ਦੀ ਕਾਲ ਹੈ, ਅਗਰ ਉਹ ਇੱਕ ਵੀ ਇਸ਼ਾਰਾ ਕਰਨ ਕਿ ਅਸੀਂ ਆਪ ਨਾਲ ਰਲ ਕੇ ਕੰਮ ਕਰਨਾ ਚਾਹੁੰਦੇ ਹਾਂ, ਮੈਂ ਅੱਗੇ ਜਾਵਾਂਗਾ। ਮੈਂ ਹੋ ਸਕਿਆ ਤੇ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਵੀ ਮੈਂ ਹੀ ਫਿਕਸ ਕਰਾਵਾਂਗਾ। ਬਟ ਉਹ ਕੀ ਹੈ ਕਿ ਡਿਸੀਜਨ ਜਿਹੜਾ ਉਹ ਉਹਨਾਂ ਦਾ, ਕਾਲ ਹੁਣ ਪ੍ਰਗਟ ਭਾਜੀ ਦੀ ਜਾਂ ਨਵਜੋਤ ਸਿੰਘ ਸਿੱਧੂ ਭਾਜੀ ਦੀ ਕਾਲ ਹੈ।
ਮੋਸਟ welcome, Sidhu ji ਕੋਲੇ ਚਲੇ ਜਾਣ, ਪ੍ਰਗਟ ਜੀ ਕੋਲੇ ਚਲੇ ਜਾਣ, ਮੇਰੇ ਕੋਲੇ ਆ ਜਾਣ, ਮੈਨੂੰ ਫੋਨ ਕਰ ਲੈਣ। ਮੇਰਾ ਨੰਬਰ, ਸਿੱਧੂ ਸਾਹਿਬ ਦਾ ਨੰਬਰ, ਪ੍ਰਗਟ ਜੀ ਦਾ ਨੰਬਰ ਸਾਰੇ ਹੈਗੇ ਆ। ਸਾਡਾ ਮਿਸ਼ਨ ਸੀ, ਹੈ ਤੇ ਰਹੇਗਾ ਕਿ ਪੰਜਾਬ ਦੇ ਵਿੱਚ ਜਿਹੜੀ ਬਾਦਲਾਂ ਦੀ ਐਂਟੀ ਇਨਕੰਬੈਂਸੀ ਹੈ, ਉਹਨੂੰ ਡਿਵਾਈਡ ਨਹੀਂ ਹੋਣ ਦੇਣਾ।
ਬੈਂਸ ਭਰਾਵਾਂ ਪ੍ਰਗਟ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੀ ਦਿੱਲੀ 'ਚ ਮੁਲਾਕਾਤ ਹੋ ਚੁੱਕੀ ਹੈ। ਫੈਸਲਾ ਲਿਆ ਗਿਆ ਕਿ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਜਾ ਸਕਦਾ ਹੈ। ਆਪਣੀ ਰਣਨੀਤੀ ਦਾ ਖੁਲਾਸਾ ਕਰਨ ਲਈ ਸਿੱਧੂ ਨੂੰ ਜ਼ਿਆਦਾ ਤੋਂ ਜ਼ਿਆਦਾ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ।
ਬਹੁਤ ਲੰਬੀ ਮੀਟਿੰਗ ਹੋਈ ਪੰਜਾਬ ਦੇ 2017 ਦੇ ਮਿਸ਼ਨ ਨੂੰ ਲੈ ਕੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਾਈਨਲ ਕਰ ਦਿਆਂਗੇ ਕਿ ਪੰਜਾਬ ਦੀ ਬਿਹਤਰੀ ਕਿੱਥੇ ਹੈ। ਜ਼ਿਆਦਾ ਨਹੀਂ, ਹੁਣ ਤਾਂ ਐਵੇਂ 5-7 ਦਿਨ ਦਾ ਹੈਗਾ ਜੀ। ਸਿੱਧੂ ਸਾਹਿਬ ਦੀ ਜ਼ਿੰਮੇਵਾਰੀ ਫਰੰਟ ਦੇ ਸਾਰੇ ਮੈਂਬਰਸ ਨੇ ਲਾਈ ਹੈ ਕਿ ਇਸ ਇਸ਼ੂ ਨੂੰ ਤੁਸੀਂ ਟੇਕ ਅਪ ਕਰੋ।
ਬੀਜੇਪੀ ਛੱਡਣ ਤੋਂ ਬਾਅਦ ਫਰੰਟ ਬਣਾਉਣ ਵਾਲੇ ਨਵਜੋਤ ਸਿੰਘ ਸਿੱਧੂ ਨੇ ਉਸ ਨੂੰ ਪਾਰਟੀ 'ਚ ਤਬਦੀਲ ਨਹੀਂ ਕੀਤਾ। ਅਜਿਹੇ 'ਚ ਸਵਾਲ ਉੱਠਦਾ ਹੈ ਕਿ ਕੁਝ ਦਿਨਾਂ ਬਾਅਦ ਗੁਰੂ ਤੇ ਉਹਨਾਂ ਦੇ ਸਾਥੀ ਕਾਂਗਰਸ ਦਾ ਹੱਥ ਫੜਦੇ ਨੇ ਜਾਂ ਝਾੜੂ ਚੁੱਕਦੇ ਨੇ, ਜਾਂ ਫਿਰ ਰਣਨੀਤੀ ਦਾ ਖੁਲਾਸਾ ਕਰਨ ਲਈ ਅਗਲੀ ਤਰੀਕ ਪਾ ਦੇਣਗੇ।